ਸਤਿ ਸ਼੍ਰੀ ਅਕਾਲ ਜੀ। 2-3 ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਿਸ 'ਚ ਸਾਡੇ ਪਿੰਡ ਦੇ ਵਿੱਚ ਪਰਾਲੀ ਗੱਠਾਂ ਚੱਕੀਆਂ ਨਹੀਂ ਜਾ ਰਹੀਆਂ ਸੀਗੀਆਂ। ਉਹ ਚੱਕ ਲਈਆਂ ਜੀ ਤੁਹਾਡੇ ਵੇਖਣ ਕਰਕੇ। ਪਰ ਗੱਲ ਇਹ ਹੈ ਵੀ ਸਾਡੇ ਪਿੰਡ ਵਾਲਿਆਂ ਤੇ ਨੇੜੇ ਤੇੜੇ, ਬਲਕਿ ਕੁਛ ਕੁ ਪਿੰਡ ਦੀਆਂ ਬਾਕੀ ਵੀ ਨੇ, ਤੇ ਨੇੜੇ ਤੇੜੇ ਪਿੰਡਾਂ 'ਚ ਜਿਹੜੀਆਂ ਨੇ ਉਹਨਾਂ ਨੂੰ ਕੌਣ ਚੱਕੂਗਾ? ਜਾਂ ਬਾਕੀ ਪੰਜਾਬ ਦੇ ਪਿੰਡਾਂ 'ਚ ਜਿਹੜੀਆਂ ਬਾਕੀ ਨੇ ਉਹਨਾਂ ਨੂੰ ਕੌਣ ਚੱਕੂਗਾ? ਇਹਨਾਂ ਵੱਲ ਐਡਮਿਨਿਸਟ੍ਰੇਸ਼ਨ ਪਹਿਲਾਂ ਧਿਆਨ ਕਿਉਂ ਨਹੀਂ ਦਿੰਦੀ ਗੀ? ਜਦੋਂ ਰੌਲਾ ਪੈਂਦਾ ਉਦੋਂ ਹੀ ਕਰਨਾ ਤੁਸੀਂ। ਸਾਡੇ ਲਾਗੇ ਸੀ ਉੱਥੇ ਇੱਕ ਫੈਕਟਰੀ ਗੁਲਾਬੇ ਵਾਲਾ, ਲਾਗੇ ਤਾਂ ਨਹੀਂ, ਥੋੜ੍ਹੀ ਜਿਹੀ ਦੂਰ ਹੈ। ਹੁਣ ਆਂਹਦੇ ਜੀ ਉਹਦੀ ਕਪੈਸਿਟੀ ਪੂਰੀ ਹੋ ਗਈ ਹੈ। ਹੁਣ ਮੰਨ ਲਓ ਜੇ ਚਾਰ ਕੁ ਫੈਕਟਰੀਆਂ ਨੇ ਮੈਨੂੰ ਲੱਗਦਾ, ਜੇ ਉਹਨਾਂ ਦੀ ਕਪੈਸਿਟੀ ਪੂਰੀ ਹੋ ਗਈ ਤਾਂ ਬਾਕੀ ਪਰਾਲੀ ਕਿੱਥੇ ਰੱਖੀ ਜਾਊਗੀ? ਅੱਗ ਤੁਸੀਂ ਲਾਉਣ ਨਹੀਂ ਦੇ ਰਹੇਗੇ, ਕਿੱਥੇ ਰੱਖਣਗੇ? ਇਹਦੇ ਬਾਰੇ ਪਹਿਲਾਂ ਸੋਚਿਆ ਜਾ ਸਕਦਾ ਹੈ। ਤੁਸੀਂ ਕੋਈ ਮੁਸ਼ਤਰਕਾ ਜਾਂ ਤੁਸੀਂ ਕਹਿ ਲਓ ਜਿਹੜੇ ਮੁਸ਼ਤਰਕਾ ਮੀਨ ਸਾਂਝੀ ਜਗ੍ਹਾ ਜਿਹੜੀ ਹੈਗੀ ਹੈ, ਪੰਚਾਇਤੀ ਜਗ੍ਹਾ ਹੈਗੀ ਹੈ, ਉੱਥੇ ਰੱਖ ਲਓ ਔਰ ਬਾਅਦ ਚ ਫੈਕਟਰੀਆਂ ਲੈ ਲੈਣ। ਕੀ ਇਹਦੇ ਬਾਰੇ ਕੁਛ ਸੋਚਿਆ ਹੈ? ਜਦੋਂ ਤੁਸੀਂ ਮਨ੍ਹਾ ਕਰ ਰਹੇ ਹੋ ਕਿ ਅੱਗ ਨਹੀਂ ਲਾਉਣੀ, ਤਾਂ ਫਿਰ ਕੀ ਇਹਨਾਂ ਨੂੰ ਚੱਕਣਾ ਹੈ? ਤੇ ਜੇ ਉੱਥੇ ਫੈਕਟਰੀਆਂ 'ਚ ਨਹੀਂ ਹੋਊਗੀ ਤਾਂ ਚੱਕ ਕੇ ਕਿੱਥੇ ਰੱਖਣਾ ਹੈ? ਇਹਦੀ ਡਿਊਟੀ ਕਿਹਦੀ ਹੈ? ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਇੱਕ ਨਵੀਂ ਚੀਜ਼ ਚਲਾਉਣਾ ਚਾਹੁੰਦੇ ਹੋ ਤੁਸੀਂ। ਅਸੀਂ ਤਾਂ ਆਹਨੇ ਆਂ 200-300 ਰੁਪਈਆ ਦਿਓ ਕਿੱਲੇ ਪਿੱਛੇ ਤੇ ਕਿਸਾਨ ਉਹਨੂੰ ਵਿੱਚੇ ਹੀ ਵਾਹ ਦੂਗਾ, ਉਹਦਾ ਪੈਟਰੋਲ ਦਾ ਖਰਚਾ ਨਿਕਲ ਆਊਗਾ। ਐਂ ਕਿਉਂ ਨਹੀਂ ਕਰ ਲੈਂਦੇ? ਅਸੀਂ ਤਾਂ ਪਹਿਲਾਂ ਵੀ ਲਿਖ ਕੇ ਪਾਇਆ ਸੀ, ਕੋਈ ਆਲਟਰਨੇਟਿਵ ਫਸਲਾਂ ਦੀ ਗੱਲ ਕਰਦੇ ਆ ਤੁਸੀਂ, ਝੋਨਾ ਨਹੀਂ ਤਾਂ ਉਹਦੇ ਲਈ ਇੱਕ K2 ਦੀ ਫੈਸਿਲਿਟੀ ਦਿਓ ਇੱਥੇ ਸਾਰੇ ਏਅਰਪੋਰਟਾਂ ਤੋਂ, ਤੇ ਸਬਜ਼ੀਆਂ ਸਾਡੀਆਂ ਗਲਫ 'ਚ ਕਿਉਂ ਨਹੀਂ ਜਾ ਸਕਦੀਆਂ? ਆਹ ਦਾਲਾਂ ਤੇ ਮੱਕੀ ਤੇ, ਸਾਰੀਆਂ ਦਾਲਾਂ ਤੇ, ਕਿਉਂਕਿ MSP ਤੁਸੀਂ ਉਹਨਾਂ ਤੇ ਪ੍ਰੋਵਾਈਡ ਕਰੋ ਤਾਂ ਲੋਕ ਉਹ ਬੀਜ ਲੈਣ, ਪਰ ਚੱਕੋ ਤਾਂ ਸਹੀ, ਮੱਕੀ ਤੇ ਦੇ ਕੇ ਮੱਕੀ ਨਹੀਂ ਚੱਕੀ ਤੁਸੀਂ। ਸੋ ਉਹਦੇ ਆਲਟਰਨੇਟਿਵ ਦੀਆਂ ਜਾਂ ਉਹ ਚੀਜ਼ਾਂ ਜਿਹੜੀਆਂ ਲਈ ਤੁਸੀਂ ਨਵੇਂ ਗੱਲਾਂ ਕਹਿ ਰਹੇ ਹੋ, ਉਹਦੇ ਲਈ ਕੁਝ ਕਰੋਗੇ ਜਾਂ ਨਹੀਂ? ਔਰ ਇੱਕ ਗੱਲ ਹੋਰ ਮੈਨੂੰ ਯਾਦ ਆ ਗਈ ਅੱਗ ਲਾਉਣ ਤੋਂ। ਹੁਣ ਲਾਹੌਰ ਵਾਲਿਆਂ ਨੇ, ਪੰਜਾਬੀ, ਲਹਿੰਦੇ ਪੰਜਾਬ ਦੀ ਚੀਫ ਮਿਨਿਸਟਰ ਨੇ ਇੱਕ ਬਿਆਨ ਦਿੱਤਾ ਕਿ ਸਾਡੇ ਪੰਜਾਬ ਦਾ, ਚੜ੍ਹਦੇ ਪੰਜਾਬ ਦਾ ਧੂੰਆਂ ਉੱਧਰ ਜਾ ਰਿਹਾ ਹੈ। ਹੁਣ ਇਹ ਡਿਸਾਈਡ ਕਰ ਲਓ ਕਿ ਦਿੱਲੀ ਜਾ ਰਿਹਾ ਹੈ ਜਾਂ ਲਾਹੌਰ ਜਾ ਰਿਹਾ ਹੈ। ਵਿੱਚੇ ਆਂਹਦੇ ਦਿੱਲੀ ਜਾ ਰਿਹਾ, ਜਦ ਕਿ ਸੁਪਰੀਮ ਕੋਰਟ 3 ਸਾਲ ਪਹਿਲਾਂ ਕਹਿ ਚੁੱਕਿਆ ਕੋਈ ਨਹੀਂ ਜਾ ਰਿਹਾਗਾ। ਕਿਉਂਕਿ ਆ ਚੰਡੀਗੜ੍ਹ ਆਵੇ ਨਾ, ਮੈਂ ਚੰਡੀਗੜ੍ਹ ਬੈਠਾ, ਸਾਡੇ ਤਾਂ ਇੱਥੇ ਧੂੰਆਂ ਦੀਂਹਦਾ ਨਹੀਂਗਾ, ਇਹ ਉੱਤੋਂ ਦੀ ਚਲਿਆ ਜਾਂਦਾ ਹੈ। ਔਰ ਇੱਕ ਹੋਰ ਗੱਲ, ਐਤਕੀਂ ਤਾਂ ਸਾਰਿਆਂ ਨੇ ਕਹਿਤਾ, ਨਿਊਜ਼ ਵੀ ਆ ਗਈ, ਹੋ ਵੀ ਗਿਆ ਕਿ ਹਰਿਆਣੇ 'ਚ ਅੱਗ ਬਹੁਤ ਘੱਟ ਲਾਈ ਗਈ ਹੈ, ਪੰਜਾਬ 'ਚ ਬਹੁਤ ਘੱਟ ਲਾਈ ਗਈ ਹੈ, ਬਲਕਿ ਪੁਲਿਸ ਔਰ ਬਾਕੀ ਐਡਮਿਨਿਸਟ੍ਰੇਸ਼ਨ, ਟੀਚਰ ਤੱਕ ਅੱਗ ਬੁਝਾਉਂਦੇ ਫਿਰਦੇ ਆ। ਇਹ ਤਾਂ ਕਲੀਅਰ ਹੋ ਗਿਆ, ਅੱਗ ਘੱਟ ਲੱਗੀ ਹੈ। ਤਾਂ ਮੈਨੂੰ ਹੁਣ ਦੱਸੋ, ਜੋ ਮਾਪਦੰਡ ਹੁੰਦੇ ਆ ਧੂੰਆਂ ਮਾਪਣ ਦੇ ਜਾਂ ਪੋਲਿਊਸ਼ਨ ਮਾਪਣ ਦੇ, AQI ਕੁਝ ਕਹਿੰਦੇ ਆ ਉਹਨੂੰ, ਦਿੱਲੀ ਦੇ ਵਿੱਚ ਉਹ ਵੱਧ ਗਿਆ ਹੈ ਫਿਰ ਤੋਂ, ਜਦ ਕਿ ਧੂੰਆਂ ਘਟਿਆ ਹੈ। ਤੇ ਫਿਰ ਭਾਈ ਇੱਥੋਂ ਇਹ ਗੱਲ ਸਾਬਤ ਨਹੀਂ ਹੁੰਦੀ ਕਿ ਇਹਦਾ ਧੂੰਏ ਨਾਲ ਕੋਈ ਲੈਣਾ ਦੇਣਾ ਨਹੀਂਗਾ? ਇਹ ਤਾਂ ਉੱਥੋਂ ਦੇ ਲੋਕਲ ਪੋਲਿਊਸ਼ਨ ਕਰਕੇ ਵੱਧਦਾ ਹੈ, ਜਾਂ ਨੇੜੇ ਤੇੜੇ ਜਿੱਥੇ ਅੱਗ ਲੱਗੀ ਉਹਦਾ ਧੂੰਆਂ ਆ ਸਕਦਾ ਜ਼ਿਆਦਾ ਤੋਂ ਜ਼ਿਆਦਾ। ਕਿਉਂਕਿ ਹੁਣ ਤਾਂ ਧੂੰਆਂ ਵੀ ਘੱਟ, ਅੱਗਾਂ ਵੀ ਘੱਟ, ਉਹ ਚੋਂ ਪਾਕਿਸਤਾਨ ਵੀ ਚਲਿਆ ਗਿਆ, ਦਿੱਲੀ ਹਜੇ ਵੀ ਜਾ ਰਿਹਾ ਹੈ। ਇਹ ਕਹੋਗੇ?
ਸੋ ਇਹ ਜੋ ਨੈਸ਼ਨਲ ਮੀਡੀਆ ਸਾਡਾ ਪ੍ਰਚਾਰ ਕਰਦਾ ਸੀ ਕਿ ਪੰਜਾਬ ਦੇ ਕਿਸਾਨਾਂ ਕਰਕੇ ਸਭ ਤੋਂ ਜ਼ਿਆਦਾ ਹੋ ਰਿਹਾ ਅੱਗ ਲਾਉਣ ਕਰਕੇ, ਕੀ ਉਹ ਹੁਣ ਇਹਦਾ ਜਵਾਬ ਦੇਣਗੇ? ਜਿਹੜਾ ਇੰਨੇ ਸਾਲ ਤੁਸੀਂ ਇੰਨਾ ਮੂੰਹ ਫਾੜ ਫਾੜ ਰੌਲਾ ਪਾਉਂਦੇ ਰਹੇ ਹੋ, ਕੋਈ ਰਿਸਪੌਂਸਿਬਿਲਿਟੀ ਨਾਮ ਦੀ ਚੀਜ਼ ਹੈਗੀ ਹੈ ਤੁਹਾਡੇ 'ਚ? ਹੁਣ ਆ ਜਾਓ ਅਗਲੀ ਗੱਲ ਤੇ। ਖੈਰ, ਇਹਨਾਂ ਨੇ ਰਿਸਪੌਂਸਿਬਲ ਹੁੰਦੇ ਤਾਂ ਐਂ ਕਰਦੇ ਹੀ ਕਿਉਂ? ਆ ਜਿਹੜਾ ਸਾਡੇ ਚੱਕਿਆ ਨਹੀਂ ਜਾ ਰਿਹਾ, ਲਿਫਟਿੰਗ ਦੀ ਪ੍ਰੋਬਲਮ ਹੋਈ ਹੈ। ਪਿਛਲੇ ਮਹੀਨੇ ਦੀ 11 ਤਰੀਕ ਨੂੰ ਸਿਰਫ ਸਾਡੇ ਸੀਐਮ ਸਾਹਿਬ ਨੇ ਜਾਂ ਸਾਡੀ ਗਵਰਨਮੈਂਟ ਨੇ, ਪੰਜਾਬ ਗਵਰਨਮੈਂਟ ਨੇ ਚਿੱਠੀ ਲਿਖੀ ਹੈ ਕਿ ਸ਼ੈਲਰ ਖਾਲੀ ਨਹੀਂ ਹੋ ਰਹੇਗੇ ਜਿੱਥੇ ਝੋਨੇ ਨੂੰ ਸਟਾਕ ਕਰਨਾ ਸੀਗਾ। ਇਹ ਕੰਮ 3 ਮਹੀਨੇ ਪਹਿਲਾਂ ਹੋ ਜਾਂਦਾ ਹੈ। 3 ਮਹੀਨੇ ਪਹਿਲਾਂ ਵੇਖ ਲਿਆ ਜਾਂਦਾ ਹੈ ਕਿ ਖਾਲੀ ਹੋਏ ਜਾਂ ਨਹੀਂ ਹੋਏ। ਕੀ ਸਾਡਾ ਫੂਡ ਸਪਲਾਈ ਵਾਲਾ, ਸਾਡੇ ਮਿਨਿਸਟਰ ਨੇ ਜਿਹੜੇ, ਉਹ ਸੈਂਟਰ ਵਾਲਿਆਂ ਨਾਲ ਮਿਲ ਰਹੇ ਨੇ ਕਿ ਆਹ ਚੀਜ਼ਾਂ ਨਹੀਂ ਹੋਈਆਂ ਗੀਆਂ? ਬਾਰਦਾਨਾ ਬਾਰੇ ਮਿਲੇ ਸੀ? ਜੋ ਪ੍ਰੋਬਲਮਾਂ ਹੋ ਰਹੀਆਂ ਨੇ ਲਿਫਟਿੰਗ ਨੂੰ ਲੈ ਕੇ ਤੇ ਬਾਕੀ ਜੋ ਵੀ ਸਾਰੇ ਮਸਲੇ ਨੇ ਉਹਨਾਂ ਨੂੰ ਲੈ ਕੇ, ਮੈਂ ਤੁਹਾਨੂੰ ਮੋਟੀ ਗੱਲ ਕਹੂੰਗਾ, ਬਾਕੀ ਗੱਲਾਂ ਤਾਂ ਪਬਲਿਕ ਡੋਮੇਨ 'ਚ ਆ ਗਈਆਂ, ਤੁਹਾਨੂੰ ਪਤਾ ਹੀ ਨੇ ਕਿ ਇਹਦੇ 'ਚ ਪੰਜਾਬ ਗਵਰਨਮੈਂਟ ਦੀ ਨਲਾਇਕੀ ਹੈ। ਇਹਨਾਂ ਨੂੰ ਪਤਾ ਹੀ ਕੁਛ ਨਹੀਂ ਸੀਗਾ ਕਿ ਕਿਹੜੀ ਚੀਜ਼ ਕਦੋਂ ਕਰਨੀ ਚਾਹੀਦੀ ਹੈ ਤੇ ਸੈਂਟਰ ਵਾਲਿਆਂ ਦੀ ਬਦਮਾਸ਼ੀ ਹੈ, ਜਾਣ ਬੁੱਝ ਕੇ ਉਹ ਕਰ ਰਹੇ ਨੇ ਪਰੇਸ਼ਾਨ ਕਰਨ ਲਈ। ਪਰੇਸ਼ਾਨ ਕਿਹਨੂੰ ਕਰਨਾ ਹੈ? ਉਸ ਕਿਸਾਨ ਨੂੰ ਜਿਹਨੇ ਅੰਦੋਲਨ ਕੀਤਾ ਇਸ ਤਿੰਨ ਬਿੱਲਾਂ ਲਈ। ਹੌਲੀ ਹੌਲੀ ਇਹ ਚਾਹੁੰਦੇ ਨੇ ਕਿ ਇਹਨਾਂ ਨੂੰ ਕਾਰਨਰ ਕੀਤਾ ਜਾਵੇ, ਰਗੜਿਆ ਜਾਵੇ, ਜਾਂ ਇਹ ਜਿਹੜੇ ਸੀਲੋਜ਼ ਬਣੇ ਹੋਏ ਨੇ ਉੱਥੇ ਜਾ ਕੇ ਲੈ ਕੇ ਜਾਵੇ ਝੋਨੇ ਨੂੰ ਜਾਂ ਕਣਕਾਂ ਨੂੰ। ਇਹ ਗੱਲ ਕੀਤੀ ਜਾ ਰਹੀ ਹੈ। ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਸੀਗਾ, ਉਹ ਵੀ ਤੁਹਾਨੂੰ ਪਤਾ ਹੀ ਹੈ ਕਿ ਉਹ ਨਹੀਂ ਦਿੱਤਾ ਜਾ ਰਿਹਾ। ਉਹ 9 ਤੋਂ 10 ਹਜ਼ਾਰ ਕਰੋੜ ਤੱਕ ਹੋ ਗਿਆ, ਸੈਂਟਰ ਨਹੀਂ ਦੇ ਰਿਹਾ ਹੈਗਾ ਪੰਜਾਬ ਨੂੰ ਪਿਛਲੇ 3 ਸਾਲਾਂ ਤੋਂ। ਕਿਉਂ ਨਹੀਂ ਦਿੱਤਾ ਜਾ ਰਿਹਾ? ਉਹਦੇ ਲਈ ਕਾਨੂੰਨ ਬਣਾਉਣਾ ਸੀ, ਕਾਨੂੰਨ ਵੀ ਬਣਾ ਤਾ ਪੰਜਾਬ ਗਵਰਨਮੈਂਟ ਨੇ, ਫਿਰ ਕਿਉਂ ਨਹੀਂ ਦੇ ਰਹੇ ਹੋ? ਔਰ ਪੰਜਾਬ ਗਵਰਨਮੈਂਟ ਨੂੰ ਵੀ ਸੋਚਣਾ ਚਾਹੀਦਾ ਕਿ ਜਿਹੜੀ ਚੀਜ਼ ਜਦੋਂ ਕਰਨੀ ਸੀ ਉਦੋਂ ਕਿਉਂ ਨਹੀਂ ਕੀਤੀ, ਜਿਹਦੇ ਕਰਕੇ ਪਰੇਸ਼ਾਨੀਆਂ ਹੋ ਰਹੀਆਂ ਨੇ। ਅੱਜ ਵੀ ਮੰਡੀਆਂ ਦੇ ਵਿੱਚ ਉਹੀ ਹਾਲ ਹੈ। ਹੁਣ ਆਂਹਦੇ ਜੀ ਇਹ ਜਿਹੜਾ P126 ਹੈ ਝੋਨਾ ਜਿਹੜਾ ਲਾਇਆ ਗਿਆ, ਇਹਦਾ ਜਿਹੜਾ ਚੌਲ ਹੈ ਉਹਦੀ ਪਰਸੈਂਟੇਜ ਉਨੀ ਨਹੀਂ ਗੀ, 69% ਮੈਂ ਕਰਦਿਆ ਹੁੰਦਾ, 62 ਕੁ ਤੱਕ ਹੈ। ਹੁਣ ਇਹ ਦੱਸੋ, ਇਹ ਤਾਂ ਬੀ ਬੀਜਿਆ ਜਾਂ ਲਾਇਆ ਜਾ ਰਿਹਾ ਹੈ 2016 ਤੋਂ, ਤੇ ਇਹ ਪ੍ਰੋਬਲਮ 24 ਚ ਹੀ ਕਿਉਂ ਹੋਈ ਆ ਕੇ? ਇਹਦਾ ਮਤਲਬ ਪ੍ਰੋਬਲਮ ਉਹ 126 ਦੀ ਨਹੀਂ ਗੀ, ਇਹ ਪ੍ਰੋਬਲਮ ਹੈਗੀ ਹੈ ਉਹ ਆਂਹਦੇ ਕੁਛ ਕੁ ਸੀਡ ਹੋਰ ਆ ਗਏ ਨੇ ਜਿਨ੍ਹਾਂ ਨੂੰ ਲਾ ਦਿੱਤਾ ਗਿਆ ਜਾਂ ਬੀਜ ਦਿੱਤਾ ਗਿਆ, ਜਿਹੜੇ ਹਰਿਆਣੇ ਜਾਂ ਕਿਤੋਂ ਹੋਰ ਆਏ ਨੇ। ਉਦੋਂ ਫਿਰ ਤੁਹਾਡਾ ਡਿਪਾਰਟਮੈਂਟ ਕੀ ਕਰ ਰਿਹਾ ਸੀਗਾ? ਕਿਉਂਕਿ ਤੁਹਾਡੇ ਡਿਪਾਰਟਮੈਂਟ ਦੀ ਮਨਜ਼ੂਰੀ ਬਿਨਾਂ ਤਾਂ ਇੱਥੇ ਸੀਡ ਦੇ ਲੈਵਲ ਤੇ ਕੁਝ ਹੋ ਹੀ ਨਹੀਂ ਸਕਦਾਗਾ। ਸੋ ਇਹਦਾ ਦੁੱਖ ਔਰ ਇਹਦੀ ਪਰੇਸ਼ਾਨੀ ਕਿਹਨੂੰ ਹੋ ਰਹੀ ਹੈ? ਕਿਸਾਨਾਂ ਨੂੰ। ਗੁੱਸੇ 'ਚ ਆ ਕੇ ਕਿਸਾਨ ਰੋਡ ਬੰਦ ਕਰਦੇ ਨੇ, ਰੋਡ ਬੰਦ ਹੋਣ ਕਰਕੇ ਸਾਰੇ ਪੰਜਾਬ ਨੂੰ ਤੇ ਇਹਦਾ ਅਸਲ ਦੋਸ਼ੀ ਕੌਣ ਹੈ? ਜਿਹੜੇ ਲੋਕ ਕੁਰਸੀਆਂ ਤੇ ਬੈਠੇ ਨੇ। ਹੁਣ ਮੈਂ ਆਪਦੇ ਲੋਕਾਂ ਨੂੰ ਵੀ ਕਹੂੰਗਾ, ਜਿਹੜੇ ਇਹਨਾਂ ਨੂੰ ਬਹਾਈ ਬੈਠੇ ਹੋ, ਜਿਹੜੇ ਨਲਾਇਕੀ ਕਰਕੇ ਜਾਂ ਜਾਣਬੁੱਝ ਕੇ ਬਦਮਾਸ਼ੀ ਕਰਕੇ ਤੁਹਾਡੇ ਨਾਲ ਇਹ ਸਾਰਾ ਕੁਝ ਕਰ ਰਹੇ ਨੇ, ਇਹਨਾਂ ਨੂੰ ਵੋਟ ਪਾਉਣ ਤੋਂ ਪਹਿਲਾਂ ਕਦੇ ਸੋਚਿਆ ਤੁਸੀਂ? ਪੁੱਛਿਆ ਕਿਤੇ ਤੁਸੀਂ ਇਹਨਾਂ ਤੋਂ ਕਿ ਇਹਨਾਂ ਬਾਰੇ ਤੁਹਾਡੀ ਪਾਲਿਸੀ ਕੀ ਹੈ? ਕਿਤੇ ਕੀਤੀ ਹੈ ਗੱਲ? ਸੋ ਕਰਿਆ ਕਰੋ। ਅੱਜ ਜੋ ਪਰੇਸ਼ਾਨੀਆਂ ਨੇ, ਹੋਰ ਵੀ ਬੜੀਆਂ ਗੱਲਾਂ ਨੇ ਜਿਹੜੀਆਂ ਲਿਫਟਿੰਗ ਦੇ ਮਾਮਲੇ 'ਚ ਮੈਂ ਕਹਿ ਸਕਦਾ, ਪਰ ਤੁਹਾਨੂੰ ਪਤਾ ਹੀ ਨੇ। ਹੁਣ ਮਾੜੀਆਂ ਜਿਹੀਆਂ ਅਗਲੀਆਂ ਗੱਲਾਂ ਤੇ ਆ ਜਾਈਏ, ਨਹੀਂ ਤਾਂ ਵੀਡੀਓ ਬਾਹਲੀ ਲੰਮੀ ਹੋ ਜੂਗੀ। ਇੱਕ ਆਹ ਹੁਣੇ ਜੇ ਜੋ ਕੈਨੇਡਾ 'ਚ ਹੋਇਆ, ਸਭ ਤੋਂ ਦੁੱਖ ਦੀ ਗੱਲ ਹੈ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਔਰ ਮੁੱਖ ਮੰਤਰੀ ਸਾਹਿਬ ਨੇ ਬਹੁਤ ਜਲਦੀ ਬਿਆਨ ਦਿੱਤੇ ਕਿ ਜੀ ਆਹ ਗਲਤ ਹੋ ਗਿਆ, ਜੋ ਹੋਇਆ ਮੰਦਰ ਤੇ ਹਮਲਾ, ਇਹ ਗਲਤ ਹੋ ਗਿਆ, ਜਦ ਕਿ ਹੁਣ ਉੱਥੇ ਸਾਰੀਆਂ ਗੱਲਾਂ ਪਬਲਿਕ ਡੋਮੇਨ 'ਚ ਆ ਗਈਆਂ ਕਿ ਮੰਦਰ ਤੇ ਹਮਲਾ ਹੀ ਨਹੀਂ ਸੀਗਾ, ਇਹ ਤਾਂ ਇੱਕ ਗੱਲ ਬਣਾਈ ਗਈ ਸੀਗੀ। ਅਸਲ 'ਚ ਉੱਥੇ ਕੌਂਸਲੇਟ ਦਾ ਵਿਰੋਧ ਹੋ ਰਿਹਾ ਸੀ, ਕੌਂਸਲੇਟ ਦੇ ਅਧਿਕਾਰੀਆਂ ਦਾ, ਜਿਹੜੇ ਕਿ ਉੱਥੇ ਇੱਕ ਕੁਝ ਵੰਡਣ ਦੇ ਲਈ ਉੱਥੇ ਬੈਠੇ ਸੀਗੇ ਆ ਕੇ। ਔਰ ਉਹ ਇੱਕ ਦਿਨ ਪਹਿਲਾਂ ਵੈਨਕੂਵਰ, ਸਰੀ ਦੇ ਵਿੱਚ ਵੀ ਇੱਕ ਗੁਰਦੁਆਰਾ ਸਾਹਿਬ 'ਚ ਬੈਠੇ ਸੀਗੇ, ਉੱਥੇ ਵੀ ਉਹਨਾਂ ਦਾ ਇਹਨਾਂ ਹੀ ਲੋਕਾਂ ਨੇ, ਕੁਝ ਕੁ ਉੱਥੇ ਐਕਟਿਵਿਸਟ ਨੇ ਜਿਹੜੇ ਖਾਲਿਸਤਾਨ ਦੇ ਝੰਡੇ ਫੜ ਕੇ ਉਹਨਾਂ ਦਾ ਵਿਰੋਧ ਕਰਦੇ ਨੇ, ਜੋ ਕਿ ਉਹਨਾਂ ਨੇ ਇੱਕ ਤਰੀਕਾ ਬਣਾ ਰੱਖਿਆ ਜਿਹਦੇ ਅਸੀਂ ਹੱਕ 'ਚ ਨਹੀਂ, ਧਾਰਮਿਕ ਜਗ੍ਹਾ ਤੇ ਨਹੀਂ ਹੋਣਾ ਚਾਹੀਦਾ ਹੈ। ਬਟ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਬਾਹਰ ਸਰੀ 'ਚ ਕੀਤਾ ਹੀ ਇੱਕ ਦਿਨ ਪਹਿਲਾਂ, ਉੱਥੇ ਕੁਝ ਨਹੀਂ ਹੋਇਆ। ਅਗਲੇ ਦਿਨ ਇੱਥੇ ਵੀ ਹੋ ਰਿਹਾ ਸੀ, ਕੁਝ ਨਹੀਂ ਹੋ ਰਿਹਾ ਸੀ। ਬਟ ਅੰਦਰੋਂ ਕੁਝ ਬੰਦੇ ਜਾਂਦੇ ਨੇ ਜੋ ਉਹਨਾਂ ਨੂੰ ਗਾਲਾਂ ਕੱਢਦੇ ਨੇ, ਪ੍ਰਵੋਕ ਕਰਦੇ ਨੇ ਔਰ ਬਦਲੇ 'ਚ ਉਹ ਉਹਨਾਂ ਦੇ ਮਾਰਦੇ ਨੇ ਔਰ ਸਿਰਫ ਗੱਡੀਆਂ ਦੀ ਪਾਰਕਿੰਗ ਤੱਕ ਜਾ ਕੇ ਵਾਪਸ ਆ ਜਾਂਦੇ ਨੇ, ਜਿਹਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਕਿ ਇਹ ਤਾਂ ਮੰਦਰ ਤੇ ਹਮਲਾ ਹੈ। ਸਾਡੇ ਮੀਡੀਏ ਨੇ, ਨੈਸ਼ਨਲ ਮੀਡੀਆ ਨੇ ਚਿੱਲਾ ਚਿੱਲਾ ਕੇ ਗੱਲਾਂ ਕਹੀਆਂ। ਕੀ ਹੁਣ ਇਹ ਦੱਸ ਰਹੇ ਨੇ ਕਿ ਉਸੇ ਮੰਦਰ ਦੀ ਕਮੇਟੀ ਨੇ ਆਪਦੇ ਇੱਕ ਪੁਜਾਰੀ ਨੂੰ ਇਸ ਕਰਕੇ ਸਸਪੈਂਡ ਕਰਤਾ ਕਿ ਉਹ ਉਹਨਾਂ ਜੋ ਉੱਥੇ ਅੱਗ ਲਾਉਣ ਵਾਲੇ ਬੰਦੇ ਸੀ, ਉਹਨਾਂ 'ਚ ਸ਼ਾਮਲ ਹੋ ਰਿਹਾ ਸੀ? ਕੀ ਤੁਹਾਡੇ ਮੀਡੀਏ ਨੇ ਇਹ ਦੱਸਿਆ ਕਿ ਉਸ ਤੋਂ ਅਗਲੇ ਦਿਨ ਜਾਂ ਸ਼ਾਇਦ ਉਸੇ ਦਿਨ ਹੀ ਰਾਤ ਨੂੰ ਮਾਲਟਨ ਗੁਰਦੁਆਰਾ ਸਾਹਿਬ 'ਚ ਜਾ ਕੇ ਇਹਨਾਂ ਲੋਕਾਂ ਨੇ ਕਿਹੋ ਜਿਹੀ ਭਾਸ਼ਾ ਦਾ ਇਸਤੇਮਾਲ ਕੀਤਾ ਔਰ ਕੀ ਕੀ ਬੋਲੇ ਨੇ? ਉਹ ਗੱਲਾਂ ਨੂੰ ਮੈਂ ਦੱਸ ਵੀ ਨਹੀਂ ਸਕਦਾ ਇਹ ਕੀ ਕੀ ਬੋਲੇ ਨੇ ਉੱਥੇ। ਉੱਥੇ ਵੀ ਊਟ ਪਟਾਂਗ ਹੋਇਆ। ਇਹ ਕੌਣ ਕਰ ਰਿਹਾ ਹੈ? ਇਹ ਪ੍ਰਵੋਕ ਕਰਨ ਦੀ ਕੋਸ਼ਿਸ਼ ਕਿਉਂ ਹੋ ਰਹੀ ਹੈ? ਇਹ ਅੱਗ ਨਾਲ ਖੇਡਣ ਦੀ ਕੋਸ਼ਿਸ਼ ਪਹਿਲਾਂ ਵੀ ਹੋ ਚੁੱਕੀ ਹੈ, ਹੁਣ ਫੇਰ ਕਰ ਰਹੇ ਹੋ ਤੁਸੀਂ। ਪਲੀਜ਼ ਆਪਦੀ ਪੋਲਿਟਿਕਸ ਨੂੰ ਜਾਂ ਗਲੋਬਲ ਪੋਲਿਟਿਕਸ ਨੂੰ ਜਾਂ ਦੇਸ਼ ਦੀ ਪੋਲਿਟਿਕਸ ਨੂੰ ਜਾਂ ਸਟੇਟ ਦੀ ਪੋਲਿਟਿਕਸ ਨੂੰ ਇਸ ਤੋਂ ਦੂਰ ਰੱਖੋ। ਇਹ ਦੋ ਭਾਈਚਾਰਿਆਂ ਦੇ ਵਿੱਚ ਇੱਕ ਬਹੁਤ ਰੋਟੀ ਬੇਟੀ ਦੀ ਸਾਂਝ ਹੈ, ਬਣੀ ਰਹਿਣ ਦਿਓ, ਨਾ ਖਰਾਬ ਕਰੋ। ਉੱਥੋਂ ਦੀ ਸਮਝਦਾਰੀ ਦਿਖਾਈ ਉੱਥੋਂ ਦੀ ਮੰਦਰ ਦੀ ਕਮੇਟੀ ਨੇ, ਪ੍ਰਬੰਧਕੀ ਕਮੇਟੀ ਨੇ, ਔਰ ਉਹਨਾਂ ਨੇ ਕਿਹਾ ਇਹੋ ਜਿਹਾ ਉਹਨੂੰ ਹਟਾ ਕੇ ਪਰੇ ਮਾਰਿਆ ਉਸ ਪੁਜਾਰੀ ਨੂੰ ਜੋ ਉਹਦਾ ਹਿੱਸਾ ਬਣਿਆ, ਔਰ ਅਪੀਲ ਵੀ ਕੀਤੀ ਹੈ ਉੱਥੋਂ ਤੇ ਇੱਕ ਗੁਰਦੁਆਰਾ ਸਾਹਿਬ ਦੀ ਹੋਰ ਕਮੇਟੀ ਨੇ ਕਿ ਭਾਈ ਆਪਦੀ ਸੁਹਿਰਦਤਾ ਬਣਾਏ ਰੱਖੋ। ਇਹੀ ਚੀਜ਼ਾਂ ਕੀ ਪੰਜਾਬ 'ਚ ਨਹੀਂ ਹੋ ਰਹੀਆਂ ਸਾਡੇ?
ਕਿਉਂ ਹੋ ਰਹੀਆਂ ਨੇ ਇਹ? ਹਰ ਬੰਦਾ ਮੈਨੂੰ ਪੁੱਛਦਾ ਹੈ ਕਿ ਯਾਰ, ਚਾਹੇ ਸੈਂਟਰ ਹੋਵੇ, ਸਟੇਟ ਹੋਵੇ ਜਾਂ ਜਿੰਨੇ ਵੀ ਪੋਲੀਟੀਸ਼ੀਅਨ ਹੋ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਿਉਂ ਨੇ ਜਾਂ ਕਰਾਉਂਦੇ ਕਿਉਂ ਨੇ? ਇਸ ਲਈ ਕਿ ਸਾਡੇ ਲੋਕ ਇਹਨਾਂ ਦੇ ਮਗਰ ਲੱਗ ਕੇ ਇਮੋਸ਼ਨਲ ਹੋ ਕੇ ਵੋਟਾਂ ਪਾ ਦਿੰਦੇ ਨੇ। ਇਹ ਤੁਹਾਡੇ ਤੇ ਹੈ ਗੱਲ। ਅੱਜ ਚਾਰ ਜਿਮਨੀ ਚੋਣਾਂ ਹੋ ਰਹੀਆਂ ਸਾਡੇ ਇੱਥੇ ਆ 20 ਤਰੀਕ ਨੂੰ। ਕੀ ਤੁਸੀਂ ਆਪਦੇ ਕੋਲੇ ਆਉਣ ਵਾਲੇ ਉਮੀਦਵਾਰਾਂ ਤੋਂ, ਪਾਰਟੀਆਂ ਤੋਂ ਪੁੱਛ ਰਹੇ ਹੋ ਕਿ ਤੁਸੀਂ ਕੀ ਕੀ ਕਰੋਗੇ ਅਗਲੇ 2 ਸਾਲਾਂ 'ਚ? ਕਿਹੜੇ ਮੁੱਦੇ ਨੇ ਤੁਹਾਡੇ? ਕਿਤੇ ਮੁੱਦਿਆਂ ਤੇ ਡਿਬੇਟ ਕਰਾਉਣ ਦੀ ਗੱਲ ਕੀਤੀ ਹੈ ਉਹਨਾਂ ਦੀ? ਜਾਂ ਉਹਨਾਂ ਤੋਂ ਹੀ ਪੁੱਛ ਲਓ, ਜਾਂ ਸਿਰਫ ਫਿਰ ਇਹ ਫਲਾਨਾ ਹੈ, ਇਹ ਫਲਾਨੀ ਪਾਰਟੀ ਦਾ, ਇਹ ਆ ਹੈ, ਇਹ ਉਹ ਹੈ ਔਰ ਵੋਟਾਂ ਪਾ ਦਿਓਗੇ? ਕੀ ਪੁੱਛੋਗੇ ਉਹਨਾਂ ਤੋਂ? ਜੇ ਪੁੱਛੋਗੇ ਤਾਂ ਇਹ ਸੁਧਰ ਜਾਣਗੇ, ਕਿਉਂਕਿ ਜਦੋਂ ਇਹਨਾਂ ਨੂੰ ਲੱਗਦਾ ਤੁਸੀਂ ਇਹਨਾਂ ਗੱਲਾਂ ਤੇ ਇਮੋਸ਼ਨਲ ਹੋ ਕੇ ਵੋਟ ਪਾਉਣੇ, ਤਾਂ ਇਹ ਜਿਹੀਆਂ ਹਰਕਤਾਂ ਕਰਦੇ ਨੇ। ਕੀ ਪੁੱਛੋਗੇ? ਅੱਜ ਸਾਡੀ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੋ ਰਿਹਾ ਫਿਰ ਤੋਂ। ਅੱਜ ਉੱਥੇ ਇੱਕ ਮੀਟਿੰਗ ਸੀ, ਸੈਨੇਟ ਦੇ ਇਲੈਕਸ਼ਨ ਨਹੀਂ ਹੋ ਰਹੇਗੇ। ਪਿਛਲੀ ਵਾਰੀ ਅਸੀਂ ਸੈਨੇਟ ਦੇ ਇਲੈਕਸ਼ਨ ਲਈ ਖੂਬ ਸੰਘਰਸ਼ ਕੀਤਾ ਸੀ ਤੇ ਫਿਰ ਜਾ ਕੇ ਮਨਵਾਇਆ ਸੀ ਸੈਂਟਰ ਗਵਰਨਮੈਂਟ ਤੋਂ ਕਿ ਭਾਈ ਸੈਨੇਟ ਦੇ ਇਲੈਕਸ਼ਨ ਕਰਾਏ ਜਾਣ। ਹੋ ਕੀ ਰਿਹਾ? ਪੰਜਾਬ ਯੂਨੀਵਰਸਿਟੀ ਨੂੰ ਹੜੱਪਣ ਦੀ ਕੋਸ਼ਿਸ਼ ਹੋ ਰਹੀ ਹੈ। ਹੜੱਪਣ ਦੀ ਕਿਵੇਂ? ਕਿ ਸੈਂਟਰ ਵਾਲੇ ਅਪੁਆਇੰਟ ਕਰਨ ਵੀਸੀ ਔਰ ਵੀਸੀ ਆਪਦੇ ਹਿਸਾਬ ਨਾਲ ਚੱਲੇ, ਸੈਨੇਟ ਨਾ ਉਹਦੀ ਐਡਮਿਨਿਸਟ੍ਰੇਸ਼ਨ ਚ ਆਵੇ। ਸੈਨੇਟ ਜਿਹਨੂੰ ਕਿ ਪੰਜਾਬ ਯੂਨੀਵਰਸਿਟੀ ਦੇ ਐਕਸ ਸਟੂਡੈਂਟ ਚੁਣਦੇ ਨੇ, ਉਹਨੂੰ ਮਨ੍ਹਾ ਕੀਤਾ ਜਾ ਰਿਹਾ ਹੈ। ਪਿਛਲੀ ਵਾਰੀ ਮਸਾਂ ਕਰਵਾਏ ਸੀ, ਹੁਣ ਫਿਰ ਰੌਲਾ ਪਾਤਾ। ਆ 31 ਅਕਤੂਬਰ ਨੂੰ ਖਤਮ ਹੋ ਗਈ ਡੇਟ, ਅੱਗੇ ਚਲੀ ਗਈ ਹੈ। ਕੋਈ ਨਹੀਂ ਰੋਕ ਰਿਹਾ ਉਹਨਾਂ ਨੂੰ, ਕੋਈ ਨਹੀਂ ਕਹਿ ਰਿਹਾ ਇਹ ਗਲਤ ਹੈ। ਕਿਉਂ ਇਹਨੂੰ ਹੜੱਪਣ ਦੀ ਕੋਸ਼ਿਸ਼ ਹੋ ਰਹੀ ਹੈ? ਮੈਂ ਇੱਕ ਵਾਰੀ ਆ ਜਦੋਂ ਜਗਤ ਸਿੰਘ ਪੁਰਾ ਗੱਲ ਹੋਈ ਸੀ, ਉਦੋਂ ਵੀ ਕਿਹਾ ਸੀ ਕਿ ਸਾਡਾ ਜਿਹੜਾ ਦੇਸ਼ ਹੈ ਨਾ, ਉਹ ਇੱਕ ਫੁਲਵਾੜੀ ਵਾਂਗੂ ਹੈ। ਤਰ੍ਹਾਂ ਤਰ੍ਹਾਂ ਦੇ ਫੁੱਲ ਨੇ ਉਹਦੇ 'ਚ, ਹਰ ਇੱਕ ਦੀ ਆਪਦੀ ਮਹਿਕ ਹੈ ਔਰ ਇਹੀ ਇਹਦੀ ਖੂਬਸੂਰਤੀ ਹੈ। ਤਾਂ ਸਾਡਾ ਜਿਹੜਾ ਫੁੱਲ ਹੈ ਪੰਜਾਬ ਦਾ ਜਾਂ ਪੰਜਾਬੀਅਤ ਦਾ, ਉਹਨੂੰ ਕਿਉਂ ਮਰੋੜੀ ਜਾਂਦੇ ਹੋ, ਉਹਨੂੰ ਕਿਉਂ ਮਸਲੀ ਜਾਂਦੇ ਹੋ, ਉਹਨੂੰ ਕਿਉਂ ਮਧੋਲੀ ਜਾਂਦੇ ਹੋ? ਕੀ ਮਿਲੂਗਾ ਤੁਹਾਨੂੰ ਇਹਦੇ 'ਚ? ਆ ਜਗਤ ਸਿੰਘ ਪੁਰੇ ਤੋਂ ਮੈਨੂੰ ਗੱਲ ਯਾਦ ਆ ਗਈ। ਉੱਥੇ ਖੈਰ ਸਾਡੇ ਰੌਲਾ ਪਾਉਣ ਕਰਕੇ ਉਹ ਜਿਹੜਾ 6500 ਬੰਦਾ ਥੋਪਿਆ ਜਾ ਰਿਹਾ ਸੀ 950 ਬੰਦੇ ਤੇ, ਉਹ ਬੰਦ ਹੋ ਗਈ ਗੱਲ, ਨਹੀਂ ਹੋ ਰਿਹਾ ਉਹ, thank God. ਲੇਕਿਨ ਬਾਕੀ ਪੰਜਾਬ 'ਚ ਕੀ ਹੋ ਰਿਹਾ ਆ? ਜਿਵੇਂ ਹੁਸ਼ਿਆਰਪੁਰ, ਇਧਰ ਮੁਕੇਰੀਆਂ, ਇਧਰਲੇ ਪਾਸੇ ਪੱਛਮੀ ਯੂਪੀ ਤੋਂ ਕਿੰਨਾ ਮੁਸਲਿਮ ਭਾਈਚਾਰਾ ਉੱਥੇ ਆ ਰਿਹਾ, ਕਿੰਨਾ ਬਾਕੀ ਦਾ ਯੂਪੀ ਬਿਹਾਰ ਤੋਂ ਹੋਰ ਹਿੰਦੂ ਭਾਈਚਾਰਾ ਇੱਧਰ ਆ ਕੇ ਕੰਮ ਕਰ ਰਿਹਾ। ਉਹ ਇੱਥੇ ਹੀ ਰੱਖ ਕੇ ਤੁਸੀਂ ਉਹਨਾਂ ਦੀਆਂ ਵੋਟਾਂ ਬਣਾ ਰਹੇ ਹੋ। ਉਹ ਇੱਥੋਂ ਦੇ ਐਡਮਿਨਿਸਟ੍ਰੇਟਿਵ ਫੈਸਲਿਆਂ 'ਚ ਹਿੱਸਾ ਲੈਣਗੇ। ਕਿਉਂ ਬਈ ਲੈਣ? ਜਦੋਂ ਉਹਨਾਂ ਦੇ ਬੱਚੇ ਇੱਥੇ ਰਹਿੰਦੇ ਰਹਿਣ ਸਾਲਾਂ ਤੀਕ, ਜਿਵੇਂ ਸਾਡੇ ਲੋਕ ਬਾਹਰ ਜਾ ਕੇ ਲੈਂਦੇ ਨੇ, ਫਿਰ ਲੈ ਲੈਣ। ਹੁਣ ਕਿਉਂ?
ਕਿਉਂ? ਕਿਉਂਕਿ ਜਿਹੜੇ ਫੈਸਲੇ ਹੁੰਦੇ ਨੇ, ਰਵਾਇਤਾਂ ਮੁਤਾਬਕ ਹੁੰਦੇ ਨੇ। ਇੱਥੋਂ ਦੇ ਜੋ ਰਵਾਇਤ ਸੀ, ਜੋ ਤੌਰ ਤਰੀਕੇ ਸੀ, ਉਹਦੇ ਮੁਤਾਬਕ ਹੁੰਦੇ ਨੇ। ਇਹ ਉਹਨਾਂ ਤੋਂ ਇਹ ਵਾਕਿਫ ਨੇ। ਅਸੀਂ ਕਿਸੇ ਮੁਸਲਮਾਨ, ਹਿੰਦੂ ਜਾਂ ਸਿੱਖ ਦੀ ਗੱਲ ਨਹੀਂ ਕਰ ਰਹੇ, ਅਸੀਂ ਕਹਿ ਰਹੇ ਪੰਜਾਬੀਅਤ ਦੀ। ਸਾਡਾ ਮਲੇਰਕੋਟਲੇ ਰਹਿਣ ਵਾਲੇ ਮੁਸਲਿਮ ਭਾਈਚਾਰੇ ਨਾਲ ਉਵੇਂ ਸੁਹਿਰਦਤਾ, ਉਵੇਂ ਸਾਡੇ ਨੇ, ਉਹਨਾਂ ਦਾ ਵੀ ਓਨਾ ਹੀ ਹੱਕ ਆ ਪੰਜਾਬ ਤੇ, ਐਂ ਹੀ ਹਿੰਦੂ ਭਾਈਚਾਰੇ ਦਾ, ਐਂ ਹੀ ਸਿੱਖ ਭਾਈਚਾਰੇ ਦਾ। ਪੰਜਾਬੀਅਤ ਤਾਂ ਰਵੇ, ਪੰਜਾਬੀ ਤਾਂ ਰਵੇ। ਉਹ ਵੈਸੇ ਹੀ ਐਡਮਿਨਿਸਟ੍ਰੇਸ਼ਨ ਲੈਵਲ ਤੇ ਨਾ ਪੰਜਾਬੀ ਪੜ੍ਹ ਕੇ ਤੁਹਾਨੂੰ ਕੋਈ ਜੌਬ ਮਿਲਦੀ ਹੈ, ਨਾ ਕੁਛ ਹੁੰਦਾ ਹੈ। ਸਾਨੂੰ ਬੱਚਿਆਂ ਨੂੰ ਮਜਬੂਰਨ ਇੰਗਲਿਸ਼ ਪੜ੍ਹਾਉਣੀ ਪੈ ਰਹੀ ਹੈ। ਮੈਨੂੰ ਸਮਝ ਨਹੀਂ ਆਉਂਦੀ, ਫਰਾਂਸ ਦੇ ਵਿੱਚ ਬੱਚੇ ਨਹੀਂ ਪੜ੍ਹਦੇਗੇ? ਉਹ ਇੰਜੀਨੀਅਰ ਤੇ ਡਾਕਟਰ ਨਹੀਂ ਬਣ ਸਕਦੇ ਆਪਦੀ ਲੈਂਗੁਏਜ ਨਾਲ, ਤਾਂ ਸਾਡੇ ਪੰਜਾਬੀ ਪੜ੍ਹ ਕੇ ਕਿਉਂ ਨਹੀਂ? ਇਹ ਕੰਮ ਤਾਂ ਚਲੋ ਗਵਰਨਮੈਂਟ ਨੇ ਨਹੀਂ ਕੀਤਾ। ਹੁਣ ਜਿਹੜਾ ਸਾਡਾ ਆਪਦਾ ਭਾਈਚਾਰਾ ਹੈ, ਰਵਾਇਤਾਂ ਮੁਤਾਬਕ ਸਾਡੀਆਂ ਪੰਚਾਇਤਾਂ ਚੱਲਦੀਆਂ ਨੇ, ਸਾਡਾ ਭਾਈਚਾਰਾ, ਤਿਉਹਾਰ, ਦਿਨ ਤਿਉਹਾਰ ਚੱਲਦੇ ਨੇ, ਉਹਨਾਂ ਤੇ ਵੀ ਡਾਕਾ ਮਾਰਨਾ ਚਾਹੁੰਦੇ ਹੋ, ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੇ ਹੋ? ਤਾਂ ਮੇਰੀ ਪੰਜਾਬ ਵਾਲਿਆਂ ਨੂੰ ਗੁਜ਼ਾਰਿਸ਼ ਹੈ, ਤੁਸੀਂ ਤਾਂ ਇਕੱਠੇ ਰਹੋ। ਤੁਸੀਂ ਕਿਉਂ ਸਿੰਗ ਫਸਾਈ ਰੱਖਦੇ ਹੋ ਆਓ ਇੱਦੀ, ਔਰ ਇਹਨਾਂ ਲੋਕਾਂ ਨੂੰ ਮਜਬੂਰ ਕਰੋਗੇ ਸਾਡੀ ਪੰਜਾਬੀਅਤ ਨੂੰ ਰਹਿਣ ਦੇਣ। ਔਰ ਉਹ ਹੁਣ ਆਜੋ ਪਾਣੀ ਤੇ। ਹੁਣੇ ਜੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ ਕੇਸ ਸੀ ਪਰਸੋਂ, ਸਾਡੇ ਬੰਦੇ ਵੀ ਗਏ ਸੀ ਉੱਥੇ। ਇੰਡਸਟਰੀ ਵਾਲਿਆਂ ਨੇ ਇਹ ਕਿਹਾ ਸੀ ਕਿ ਸਾਨੂੰ ਸਟੇ ਦਿੱਤਾ ਜਾਵੇ, ਜਿਹੜਾ 9 ਕਰੋੜ ਲੀਟਰ ਗੰਦਾ ਪਾਣੀ ਪਾ ਰਹੇ ਆ ਬੁੱਢੇ ਨਾਲੇ 'ਚ, ਤਾਜਪੁਰ ਰੋਡ ਵਾਲੇ ਸੈਂਟਰ ਤੋਂ ਤੇ ਫੋਕਲ ਪੁਆਇੰਟ ਵਾਲੇ ਤੋਂ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਮਨਾ ਕਰਤਾ ਸਟੇ ਦੇਣ ਤੋਂ, ਪਰ ਉੱਥੇ ਉਹਨਾਂ ਨੇ ਇੱਕ ਤਰਕ ਦਿੱਤਾ ਹੈ। ਤਰਕ ਪਤਾ ਕੀ ਦਿੱਤਾ ਹੈ? ਕਿ ਪੰਜਾਬ ਗਵਰਨਮੈਂਟ ਨੇ ਸਾਨੂੰ ਵਾਅਦਾ ਕੀਤਾ ਸੀ, ਇੱਕ ਲਿਸਟ ਦਿੱਤੀ ਸੀ 25 ਪਿੰਡਾਂ ਦੀ, ਜਿਹੜੇ ਕਿ ਵਲੀਪੁਰ ਔਰ ਨੇੜੇ ਤੇੜੇ ਦੇ ਹੋਰ ਪਿੰਡ ਨੇ ਗੌਸਪੁਰ ਕੋਲੇ, ਕਿ ਇਹ ਪਿੰਡਾਂ ਵਾਲਿਆਂ ਨੇ ਕਿਹਾ ਕਿ ਸਾਡੇ ਜਿਹੜਾ ਵੀ ਪਾਣੀ ਤੁਸੀਂ ਇੱਕ ਅੱਡ ਨਹਿਰ ਬਣਾ ਕੇ ਸਾਡੇ ਦਿਓਗੇ, ਅਸੀਂ ਉਹਨੂੰ ਖੇਤੀਬਾੜੀ ਲਈ ਯੂਜ਼ ਕਰ ਲਾਂਗੇ, ਉਹੀ ਗੰਦਾ ਪਾਣੀ ਡਾਈਂਗ ਯੂਨਿਟ ਵਾਲਿਆਂ ਦਾ। ਜਦੋਂ ਕਿ ਅਸੀਂ ਉਹਨਾਂ ਪਿੰਡਾਂ ਵਾਲਿਆਂ ਤੋਂ ਪੁੱਛਿਆ ਤਾਂ ਕਹਿੰਦੇ ਅਸੀਂ ਤਾਂ ਇਹੋ ਜਿਹਾ ਕਿਹਾ ਹੀ ਕੁਛ ਨਹੀਂਗਾ। ਹੁਣ ਅਸੀਂ ਪਰਸੋਂ ਜਾ ਕੇ ਉਹਨਾਂ ਪਿੰਡਾਂ ਵਾਲਿਆਂ ਨੂੰ ਇਕੱਠੇ ਕਰਾਂਗੇ। ਮਤਲਬ ਕਿੰਨਾ ਧੋਖਾ ਹੋ ਰਿਹਾ ਸ਼ਰੇਆਮ। ਔਰ ਇੱਕ ਹੋਰ ਗੱਲ, ਦੁੱਖ ਦੀ ਗੱਲ, ਜਿਹਦੇ ਲਈ ਅਸੀਂ ਗਵਰਨਰ ਨੂੰ ਵੀ ਮਿਲੇ ਸੀ, ਅਸੀਂ ਉਹਨਾਂ ਸੈਂਟਰਾਂ ਨੂੰ ਬੰਦ ਕਰਨ ਦਾ ਆਰਡਰ ਦੀ ਗੱਲ ਕਰ ਰਹੇ ਹਾਂ, ਜਿਹੜਾ ਕਿ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਤੇ ਪੰਜਾਬ ਪੋਲਿਊਸ਼ਨ ਬੋਰਡ ਨੇ 26 ਅਗਸਤ ਦਾ ਆਰਡਰ ਹੈ ਕਿ ਇਹ ਬੰਦ ਹੋਣਾ ਚਾਹੀਦਾ ਸੈਂਟਰ, ਜਿੱਥੋਂ 9 ਕਰੋੜ ਲੀਟਰ ਪਾਣੀ ਬੁੱਢੇ ਨਾਲੇ 'ਚ ਪੈਂਦਾ ਹੈ। ਅੱਜ ਤੱਕ ਬੰਦ ਨਹੀਂ ਹੋਇਆ। ਸਾਡੀ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਹੈ? ਅਸੀਂ ਪੁਲਿਸ 'ਚ ਕੇਸ ਵੀ ਕਰਾਇਆ ਸੀਗਾ ਦਰਜ। ਕਮਿਸ਼ਨਰ ਆਫ ਪੁਲਿਸ ਨੇ ਕਿਹਾ ਸੀ ਉੱਤੋਂ ਪੁੱਛਾਂਗੇ, ਹਾਲ ਤੱਕ ਉਤਲਿਆਂ ਨੇ ਦੱਸਿਆ ਹੀ ਕੁਝ ਨਹੀਂ। ਪਿੰਡਾਂ ਦੇ ਪਿੰਡ ਮਰ ਰਹੇ ਨੇ, ਲੋਕ ਤੜਪ ਤੜਪ ਕੇ ਮਰ ਰਹੇ ਨੇ, ਤੁਹਾਡਾ ਇਹਦੇ ਲਈ ਕੋਈ ਜਵਾਬਦੇਹੀ ਨਹੀਂ। ਇੱਕ ਬੰਦੇ ਦਾ ਕਤਲ ਹੋ ਜਾਏ, ਸਾਰੀ ਐਡਮਿਨਿਸਟ੍ਰੇਸ਼ਨ ਹਿੱਲ ਜਾਂਦੀ ਹੈ। ਕਿੰਨੇ ਲੋਕ ਮਰ ਰਹੇ ਨੇ, ਕੋਈ ਜਵਾਬ ਨਹੀਂ ਉਹਦੇ ਲਈ। ਕਿੰਨੇ ਮਹੀਨੇ ਹੋ ਗਏ ਨੇ, ਉਸ ਡੈਡਲਾਈਨ ਤੋਂ ਅੱਗੇ ਚਲਿਆ ਗਿਆ, ਕਿਉਂ ਨਹੀਂ ਇਹ ਬੰਦ ਹੋ ਰਿਹਾ? ਅਸੀਂ ਗਵਰਨਰ ਨੂੰ ਮਿਲੇ ਸੀ, ਗਵਰਨਰ ਨੇ ਕਿਹਾ ਸੀ ਮੈਂ ਮੁੱਖ ਮੰਤਰੀ ਤੋਂ ਪੁੱਛੂੰਗਾ, ਮੁੱਖ ਮੰਤਰੀ ਨੇ ਕੋਈ ਜਵਾਬ ਨਹੀਂ ਦਿੱਤਾ। ਕੀ ਕਰ ਰਹੇ ਨੇ ਸਾਡੇ ਚੀਫ ਸੈਕਟਰੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਜਾਂ ਬਾਕੀ ਦੇ ਸੈਂਟਰ ਦੇ ਐਨਵਾਇਰਮੈਂਟ ਜਿਹੜਾ ਮੰਤਰਾਲਾ ਹੈ?
ਕਿਉਂ ਉਹ ਚੀਜ਼ ਗੈਰ ਕਾਨੂੰਨੀ ਹਜੇ ਵੀ ਚੱਲੀ ਜਾ ਰਹੀ ਹੈ? ਚਲੋ ਖੈਰ, ਅਸੀਂ ਤੁਹਾਨੂੰ ਨਾਲ ਲੈ ਕੇ ਇਹ ਬੰਦ ਨਹੀਂ ਕਰਨਗੇ ਤਾਂ ਆਪਾਂ 3 ਦਸੰਬਰ ਨੂੰ ਜਾ ਕੇ ਉਹ ਬੰਦ ਕਰਾਂਗੇ। ਸੋ ਮਸਲੇ ਬੜੇ ਨੇ। ਅੱਜ ਵੀ ਮੈਂ ਤੁਹਾਡੇ ਨਾਲ ਬੋਲ ਕਿਉਂ ਰਿਹਾ ਕਿ ਆਹ ਦੋ ਤਿੰਨ ਨਵੀਆਂ ਚੀਜ਼ਾਂ ਹੋਈਆਂ ਸੀ, ਇਹਨਾਂ ਨੇ ਐਂ ਕਰਦੇ ਰਹਿਣਾ ਜਿੰਨਾ ਚਿਰ ਤੁਸੀਂ ਨਹੀਂ ਜਾਗੋਗੇ। ਤੁਸੀਂ ਜਾਗਣ ਤੋਂ ਮੁਰਾਦ ਮੇਰੀ ਇਹ ਨਹੀਂ ਕਿ ਹਰ ਰੋਜ਼ ਕੋਈ ਝੰਡਾ ਫੜ ਕੇ, ਇੱਕ ਮੈਂ ਆਪਦੇ ਕਿਸਾਨ ਵੀਰਾਂ ਨੂੰ ਵੀ ਕਹੂੰਗਾ ਕਿ ਯਾਰ ਸੜਕਾਂ ਨਾ ਰੋਕਿਆ ਕਰੋ, ਪੰਜਾਬ ਵਾਲੇ ਦੁਖੀ ਹੁੰਦੇ ਨੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਉਹ ਵਿਚਾਰਿਆਂ ਨੂੰ ਵੀ ਮਜਬੂਰੀ 'ਚ ਰੋਕਣੀਆਂ ਪੈਂਦੀਆਂ, ਔਰ ਇਹ ਕੰਮ ਹੁੰਦਾ ਕਿੱਥੋਂ ਹੈ? ਸਰਕਾਰਾਂ ਦੇ ਪੈਰੋਂ। ਤਾਂ ਯਾਰ ਅਸੀਂ ਜਿਹੜੀਆਂ ਇਹ ਸਰਕਾਰਾਂ ਨੇ, ਇਹਨਾਂ ਨੂੰ ਚੁਣ ਨਹੀਂ ਸਕਦੇ ਸੋਚ ਕੇ, ਮੁੱਦਿਆਂ ਤੇ ਗੱਲ ਨਹੀਂ ਕਰ ਸਕਦੇ? ਜਦੋਂ ਇਹ ਸਾਥੋਂ ਵੋਟਾਂ ਮੰਗਣ ਆਉਣ, ਕੀ ਅਸੀਂ ਪੁੱਛ ਨਹੀਂ ਸਕਦੇ ਤੁਸੀਂ ਹੈਲਥ ਨੂੰ, ਐਜੂਕੇਸ਼ਨ ਨੂੰ, ਰੈਵਨਿਊ ਨੂੰ, ਐਨਵਾਇਰਮੈਂਟ ਨੂੰ ਕਿਵੇਂ ਬੈਟਰ ਕਰੋਗੇ? ਕੀ ਸਾਡੀ ਡਿਊਟੀ ਨਹੀਂ ਗੀ ਇਹ? ਕੀ ਅਸੀਂ ਆਪਦੇ ਪਿੰਡ ਆਏ ਹੋਏ ਲੀਡਰ ਨੂੰ ਪੁੱਛਾਂਗੇ ਨਹੀਂ, ਉਸ ਪਾਰਟੀ ਦੇ ਪ੍ਰਧਾਨ ਨੂੰ ਨਹੀਂ ਪੁੱਛਾਂਗੇ? ਜਾਂ ਸਿਰਫ ਬੇਵਕੂਫ ਬਣ ਕੇ ਵੋਟ ਪਾ ਦਿਆਂਗੇ ਕਿਸੇ ਵੀ ਹੋਰ ਗੱਲ ਤੇ ਜਾਂ ਪੈਸੇ ਲੈ ਕੇ? ਲਾਹਨਤ ਹੈ ਮੈਂ ਕਹੂੰਗਾ ਇਸ ਗੱਲ ਤੇ ਜਿਹੜੇ ਬੰਦੇ ਪੈਸੇ ਲੈ ਕੇ ਵੋਟ ਪਾਉਂਦੇ ਨੇ। ਮੰਨ ਲਓ ਜੇ ਇਹ ਗਲਤ ਨੇ, ਤੁਹਾਨੂੰ ਲੱਗਦਾ ਇਹਨਾਂ ਨੇ ਕੁਝ ਨਹੀਂ ਕਰਨਾ, ਤੇ ਚੁਣੋ ਕਿਸੇ ਅਜਿਹੇ ਬੰਦੇ ਨੂੰ ਜੋ ਕਰ ਸਕਦਾ। ਰੀਤ ਤਾਂ ਚਲਾਓ। ਆਹ ਅਮਰੀਕਾ 'ਚ ਇਲੈਕਸ਼ਨ ਹੋਏ ਨੇ, ਉਹਨਾਂ ਦੇ ਉਮੀਦਵਾਰ ਖੜੇ ਨੇ, ਆਪਦੀਆਂ ਪਾਲਿਸੀਆਂ ਬਾਰੇ ਦੱਸਿਆ ਕਿ ਅਸੀਂ ਕੀ ਕੀ ਕਰਾਂਗੇ, ਉਹਨਾਂ ਦਾ ਵਿਜ਼ਨ ਕੀ ਹੈ, ਕਿਸ ਵੇ ਨਾਲ ਉਹ ਬੈਟਰ ਕਰਨਗੇ ਜ਼ਿੰਦਗੀ ਲੋਕਾਂ ਦੀ। ਕੀ ਸਾਡੇ ਲੀਡਰਾਂ ਨੂੰ ਨਹੀਂ ਇਹ ਕਰਨਾ ਚਾਹੀਦਾ? ਅਸੀਂ ਪੁੱਛਾਂਗੇ ਤਾਂ ਉਹ ਦੱਸਣਗੇ ਨਾ। ਸੋ ਸਾਡੀ ਡਿਊਟੀ ਹੈ ਮੇਰੇ ਵੀਰ, ਇਹ ਤੁਹਾਡੀ ਡਿਊਟੀ ਹੈ ਸੁਣਨ ਵਾਲਿਆਂ ਦੀ। ਇੱਕ ਬੰਦਾ ਕਹਿ ਦਿੰਦਾ ਮੇਰੇ ਇਕੱਲੇ ਦੇ ਕਰਨ ਨਾਲ ਕੀ ਹੋਊਗਾ? ਉਹ ਇਕੱਲੇ ਇਕੱਲੇ ਜੁੜ ਕੇ ਹੀ ਤਾਂ ਕਰੋੜਾਂ ਬਣਦੇ ਨੇ, ਫੇਰ ਹੀ ਤਾਂ ਜੁੜ ਕੇ ਆਪਾਂ ਇਹਨਾਂ ਤੋਂ ਪੁੱਛਾਂਗੇ। ਸੋ ਤੁਸੀਂ ਸਾਰੇ ਜਾਗੋ, ਨਹੀਂ ਤਾਂ ਮੈਂ ਜਿਨ੍ਹਾਂ ਦਾ ਥੋੜਾ ਥੋੜਾ ਜ਼ਿਕਰ ਕੀਤਾ, ਹਰ ਮਸਲੇ ਦੀ ਬਹੁਤ ਲੰਬੀ ਡਿਟੇਲ ਹੈਗੀ ਆ, ਪਰ ਉਹ ਬੋਲੀ ਨਹੀਂ ਜਾ ਸਕਦੀ, ਸਭ ਪਬਲਿਕ ਡੋਮੇਨ 'ਚ ਹੈ, ਸੁਣਿਓ, ਪੜ੍ਹ ਲਓ ਇਹਦੇ ਬਾਰੇ। ਪਰ ਜੇ ਤੁਸੀਂ ਇਹਦੇ ਬਾਰੇ ਨਹੀਂ ਜਾਗੋਗੇ, ਐਂ ਹੀ ਹੁੰਦਾ ਰਹੂਗਾ। ਮਰਦੇ ਅਸੀਂ ਰਵਾਂਗੇ, ਲੁੱਟਦੇ ਅਸੀਂ ਰਵਾਂਗੇ, ਸਾਡੀ ਚੀਜ਼ਾਂ ਖਰਾਬ ਹੁੰਦੀਆਂ ਰਹਿਣਗੀਆਂ ਔਰ ਇਹ ਲੋਕ ਕੁਰਸੀਆਂ ਤੇ ਬਹਿ ਕੇ ਪੈਸੇ ਕਮਾਉਂਦੇ ਰਹਿਣਗੇ, ਸਿਰਫ ਇਸ ਕਰਕੇ ਕਿ ਸਾਡੀ ਨਾਦਾਨੀ ਹੈ ਜਾਂ ਬੇਵਕੂਫੀ ਹੈ ਜਾਂ ਅਸੀਂ ਇਹਨਾਂ ਗੱਲਾਂ ਨੂੰ ਇਹਨਾਂ ਤੋਂ ਪੁੱਛਦੇ ਨਹੀਂ। ਸਤਿ ਸ਼੍ਰੀ ਅਕਾਲ।